ਤੁਸੀਂ ਦੇਖ ਸਕਦੇ ਹੋ ਜੀ।
ਕਿ ਮੇਰੇ ਛੋਟੇ ਛੋਟੇ ਬੱਚੇ ਨੇ, ਖੇਤਾਂ 'ਚ ਮੈਂ ਬੈਠੀ ਹਾਂ ਜੀ।
ਇਹ ਤਾਂ ਭਤੀਜਾ ਜੀ।
ਤੁਹਾਡਾ ਕੀ ਨਾਮ ਹੈ ਬਾਈ ਜੀ?
ਬਲਰਾਜ ਸਿੰਘ।
ਬਲਰਾਜ ਸਿੰਘ, ਕਿਹੜਾ ਪਿੰਡ ਹੈ ਜੀ?
ਬੱਕਰਿਆਣਾ ਜੀ।
ਬੱਕਰਿਆਣਾ। ਕੀ ਹੋਇਆ ਸੀਗਾ ਜੀ, ਮੈਨੂੰ ਦੱਸੋਗੇ?
ਆਹੀ ਨਸ਼ੇ ਬਾਰੇ ਜੀ, ਬਸ ਤੁਹਾਨੂੰ ਪਤਾ ਲੱਗਿਆ।
ਹਾਂਜੀ।
ਤੇ ਸਰਪੰਚ ਸਾਹਿਬ ਨੂੰ ਫੋਨ ਆਇਆ।
ਹਾਂਜੀ।
ਉੱਥੇ ਦਾ ਮੱਧ ਖੇੜਾ ਦਾ ਸਰਪੰਚ ਸਾਹਿਬ ਸੀਗਾ, ਉਹਨੇ ਸਿਰਿੰਜ ਕੱਢੀ ਹੈ। ਮਹਿਲਾ ਚੌਂਕੀ ਨੇ ਸਾਨੂੰ ਸੁਨੇਹਾ ਭੇਜਿਆ, ਅਸੀਂ ਆਏ ਸਾਡੇ।
ਜਿਵੇਂ ਹੁਣ ਕਹਿ ਰਹੇ ਨੇ ਵੀ ਐਕਸੀਡੈਂਟ ਕੇਸ ਸੀ ਜਾਂ ਮਰਡਰ ਕੇਸ ਸੀ, ਕੋਈ ਮਰਡਰ ਮੁਰਡਰ?
ਐਕਸੀਡੈਂਟ ਤਾਂ ਸਾਡਾ ਹੋਈ ਨਹੀਂ।
ਅੱਛਾ।
ਨਾ ਜੀ।
ਉਹਦਾ ਸਿਰਫ ਨਸ਼ੇ ਦੀ ਕੇਸ ਸੀ?
ਉਹਦਾ ਨਸ਼ੇ ਦਾ ਕੇਸ ਸੀ।
ਇਹ ਕਿੱਥੋਂ ਲੈ ਕੇ ਆਉਂਦੇ ਮੁੰਡਾ, ਪਤਾ ਤੁਹਾਨੂੰ ਕੋਈ?
ਇਹ ਸਾਨੂੰ ਨਹੀਂ ਪਤਾ ਜੀ।
ਜਿਹੜਾ ਹੁਣ ਅੱਜ ਦਾ ਮਸਲਾ ਹੈਗਾ, ਅੱਜ ਤੁਸੀਂ ਥਾਣਾ ਛਾਜਲੀ 'ਚ ਪਹੁੰਚੋ, ਅੱਜ ਕੀ ਕਾਰਨ ਹੈ ਥਾਣਾ ਛਾਜਲੀ 'ਚ?
ਕਾਹਤੋਂ ਆਏ ਹੋ?
ਅੱਜ ਸਾਨੂੰ ਬੁਲਾਇਆ ਗਿਆ ਇੱਥੇ, ਕਹਿੰਦੇ ਜੀ ਐਂ ਕਰਕੇ ਵੀ ਉਹ ਐਕਸੀਡੈਂਟ ਦੇ ਕੇਸ 'ਚ ਤੁਹਾਨੂੰ ਵੀ ਉਹ ਮੁੰਡਾ ਜਿਹੜਾ ਵੀ ਫੜਿਆ ਹੈ, ਸਾਹੜ ਦਾ। ਹਾਂ, ਰਵਿੰਦਰ ਚ, ਉਹ ਤਾਂ ਇਹਨਾਂ ਨੂੰ ਪਤਾ ਜੀ।
ਕੀ ਨਾਂ ਹੈ ਉਹਦਾ?
ਅਸੀਂ ਤਾਂ ਇਹਨਾਂ ਨੂੰ ਜਾਣਦੇ ਨਹੀਂ, ਐਵੇਂ ਕਹੀਏ ਕੌਣ ਆ ਕੌਣ ਨਹੀਂ ਹੈ, ਰਿਸ਼ਤੇਦਾਰੀ ਦੂਰ ਪੈਂਦੀ ਹੈ।
ਠੀਕ ਹੈ ਜੀ।
ਪਰ ਅਸੀਂ ਇਹ ਨਹੀਂ ਚਾਹੁੰਦੇ ਹਾਂ ਕਿਸੇ ਦੇ ਘਰ ਨੁਕਸਾਨ ਹੋ ਜੇ। ਜਦੋਂ ਸਾਡਾ ਐਕਸੀਡੈਂਟ ਹੀ ਨਹੀਂ ਹੋਇਆ, ਅਸੀਂ ਕਿਉਂ ਕਿਸੇ ਦਾ ਉਹ ਕਰੀਏ?
ਠੀਕ ਹੈ।
ਅਸੀਂ ਇਹੀ ਕਹਿੰਦੇ ਹਾਂ ਵੀ ਇਸ ਬਿਨਾਂ ਉਸ ਤੋਂ ਨਾ ਬੰਦਾ ਫੜਿਆ ਜਾਵੇ, ਕਿਸੇ ਦਾ ਨੁਕਸਾਨ ਹੋਵੇ। ਐਕਚੁਅਲੀ ਜੇ ਕੋਈ ਕਾਰਨ ਹੈਗਾ ਕਿ ਬਿਲਕੁਲ ਵਿੱਚ ਨੇ।
ਜਮਾ ਵਿੱਚ ਤੇ ਗਿਆ ਜੀ ਮੈਂ।
ਯਾਨੀ ਕਿ ਐਕਸੀਡੈਂਟ ਦਾ ਕੋਈ ਮਾਮਲਾ ਨਹੀਂ ਸੀ।
ਬਾਈ ਜੀ ਕੁਛ ਨਹੀਂ ਹੈਗਾ, ਉਹ ਘਰੋਂ ਪੈਸੇ ਲੈ ਕੇ ਗਿਆ।
ਮੌਜੂਦਾ ਸਰਪੰਚ ਹੋ ਜੀ?
ਹਾਂਜੀ, ਘਰੋਂ ਪੈਸੇ ਲੈ ਕੇ ਗਿਆ, ਚਿੱਟਾ ਘਰੋਂ ਕਹਿ ਕੇ ਲੈ ਕੇ ਗਿਆ।
1400 ਰੁਪਏ ਘਰੋਂ ਲੈ ਕੇ ਗਿਆ ਜੀ
ਘਰੋਂ ਲੈ ਕੇ ਗਿਆ ਜੀ। ਬਾਈ ਜਮੀ ਨਹੀਂ ਇਹ ਬੰਦਾ ਨਾਲ ਸਾਡਾ ਕੋਈ ਲਾਗਾ ਦੇਗਾ, ਇਹ ਬੰਦਾ ਨਾ ਉਹ ਐਵੇਂ ਹੀ ਫਸਾਇਆ ਜਾ ਰਿਹਾ।
ਉਹ ਬੰਦਾ ਨਸ਼ਾ ਕਰਦਾ ਸੀਗਾ?
ਬਿਲਕੁਲ, ਮਰਿਆ ਜੀ ਬਾਈ।
ਬਿਲਕੁਲ ਜੀ, ਸਾਡੇ ਕੋਲ ਹੀ ਰਹਿਣਾ ਜੀ, ਸਾਨੂੰ ਪਤਾ ਜੀ।
ਸਭ ਤੋਂ ਬਿਨਾਂ ਸਾਡੇ ਪਿੰਡ ਜਦ ਹੁਣ ਪਰਿਵਾਰ ਕਹਿ ਰਿਹਾ ਜੀ, ਸਭ ਨੂੰ ਪਤਾ ਹੈ ਚਿੱਟਾ ਕਰਦਾ ਸੀਗਾ, ਪਰ ਹੁਣ ਇਹਨਾਂ ਨੂੰ ਐਵੇਂ ਫਸਾਇਆ ਜਾ ਰਿਹਾ ਹੈ।
ਹਿੱਸੇਬਾਜ਼ੀ ਤੋੜਦਾ ਜੀ, ਪੈਸੇ ਨਹੀਂ ਦਿੰਦੇ ਤੇ।
ਇਹਨਾਂ ਨੂੰ ਸਾਨੂੰ ਰਾਤ ਇਹ ਪਤਾ ਲੱਗਾ ਸਟੰਟ ਬਣਾ ਰਹੇ ਨੇ ਪਰ
ਬਿੱਕਰ ਸਿੰਘ ਆ ਜੀ।
ਬਿੱਕਰ ਸਿੰਘ।
ਅੱਜ ਸਾਹੜ ਦੇ ਜਿਹੜੇ ਪੰਚਾਇਤ ਆ, ਪੂਰਾ ਪਿੰਡ ਆ ਥਾਣਾ ਛਾਜਲੀ ਦੇ ਵਿੱਚ ਖੜੇ ਆ, ਕੀ ਕਾਰਨ ਹੈ ਕਿ ਅੱਜ ਤੁਹਾਨੂੰ ਇੱਥੇ ਆਉਣਾ ਪਿਆ ਸਾਰੇ ਪਿੰਡਾਂ ਨੂੰ?
ਇਹ ਕਾਰਨ ਇਹ ਹੈ ਜੀ, ਰਵਿੰਦਰ ਸਿੰਘ ਮੁੰਡਾ ਹੈ, ਇਹਨੂੰ ਤੜਕੇ 6 ਵਜੇ ਪੁਲਿਸ ਬਿਨਾਂ ਦੱਸੇ ਕੰਧਾਂ ਤੋਂ ਦੀ ਟੱਪ ਕੇ ਚੱਕ ਲਈ। ਕੋਈ ਨਹੀਂ ਦੱਸਿਆ ਵੀ ਪਰਚਾ ਕਾਹਦਾ ਹੈ, ਕਿਵੇਂ ਹੈ, ਕੀ ਕਾਹਦੇ ਵਾਸਤੇ ਲਿਜਾਂਦੇ। ਅਸੀਂ ਪੁੱਛਿਆ ਵੀ ਉੱਥੇ ਸਾਡੀ ਨੂੰਹ ਨੇ ਪੁੱਛਿਆ ਵੀ ਕਾਹਦਾ ਪਰਚਾ ਤੈਨੂੰ, ਕਹਿੰਦੇ ਕੋਈ ਪਿੱਛੇ ਕੋਈ ਪਰਚਾ ਪੁਰਚਾ ਉਹਦੇ ਵਾਸਤੇ ਲੈ ਕੇ ਨਾ, ਗੱਲ ਕੋਈ ਨਹੀਂ, ਕੋਈ ਨਾ ਛੱਡਦਾ।
ਕਦੋਂ ਦੀ ਗੱਲ ਹੈ ਇਹ?
ਕੱਲ ਇਹ ਸਵੇਰੇ ਦੀ, ਕੱਲ ਸਵੇਰੇ ਦੀ।
ਕੱਲ ਸਵੇਰੇ 5:30
ਕੱਲ ਸਵੇਰੇ 5:30 ਵਜੇ ਜੀ।
ਹੁਣ ਤੁਹਾਡਾ ਕੀ ਕਹਿਣਾ ਜੀ ਤੁਸੀਂ?
ਕੋਈ ਸਾਨੂੰ ਸਾਡਾ ਕਹਿਣਾ ਜੀ ਸਾਡਾ ਮੁੰਡਾ ਬਿਲਕੁਲ ਨਜਾਇਜ਼ ਹੈ। ਜੇ ਸਾਡਾ ਮੁੰਡਾ ਹੋਵੇ ਜੀ ਪਰਚਾ ਦੇ ਦੇਣ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ।
ਠੀਕ ਹੈ।
ਪਰਚੇ ਦੀ ਗੱਲ ਤੇ ਅਸੀਂ ਤਾਂ ਹੁਣ ਤਾਂ ਇਹ ਕਹਿੰਦੇ ਨੇ ਜੀ ਕੋਈ ਚਿੱਟੇ ਚੁੱਟੇ 'ਚ ਕੋਈ ਕਿਤੇ ਮਰ ਗਿਆ ਮੁੰਡਾ, ਵੀ ਉਹ ਮੁੰਡਾ ਮਰ ਗਿਆ ਚਿੱਟਾ ਇਹ
ਕਾਹਦਾ ਪਰਚਾ
10 ਮਹੀਨੇ ਪੁਰਾਣੀ ਦਰਖਾਸਤ।
ਲਿਆਉਣਾ। ਜੇ ਸਾਡਾ ਮੁੰਡਾ ਚਿੱਟਾ ਵੇਚਦਾ ਹੋਵੇ ਜਾਂ ਖਾਂਦਾ ਵੀ ਹੋਵੇ, ਪਰਚਾ ਦੇ ਦੇਣਾ, ਅਸੀਂ ਸਾਨੂੰ ਕੋਈ ਇਤਰਾਜ਼ ਨਹੀਂ।
ਠੀਕ ਹੈ। ਸਾਨੂੰ ਪਤਾ ਲੱਗਿਆ ਜੀ ਪਹਿਲਾਂ ਵੀ ਉਹਦੇ ਕੋਈ ਪਰਚਾ ਜੀ ਤੁਹਾਡੇ ਕੋਲ।
ਪਹਿਲਾਂ ਦੇਖੋ ਜੀ, ਉਹ ਮਰਜ਼ੀ ਖਾਣ ਪੀਣ ਦਾ ਉਹਦੇ ਕੋਲ ਹੋ ਸਕਦਾ, ਜੇ ਚਿੱਟੇ ਵਾਲਾ ਹੋਵੇ ਅਸੀਂ ਜ਼ਿੰਮੇਵਾਰ ਨਹੀਂ।
ਠੀਕ ਹੈ।
ਹਾਂ।
ਤੁਸੀਂ ਕੀ ਲੱਗਦੇ ਉਹਨਾਂ ਦੇ?
ਮੈਂ ਉਹਦੀ ਵਾਈਫ ਹੈ ਜੀ।
ਅੱਛਾ, ਕੀ ਮੈਟਰ ਆ ਜੀ?
ਇਹੀ ਮੈਟਰ ਹੈ ਵੀਰੇ, ਕੱਲ ਸਵੇਰੇ ਪਹਿਲਾਂ ਇਹਨਾਂ ਤੇ ਇੱਕ ਪਰਚਾ ਹੋਇਆ ਸੀ।
ਕਾਹਦਾ ਪਰਚਾ ਹੋਇਆ ਸੀਗਾ ਜੀ?
ਇਹਨਾਂ ਤੇ ਫੀਮ ਦਾ ਪਰਚਾ ਹੋਇਆ ਸੀ ਜੀ।
ਫੀਮ ਵੇਚਣ ਦਾ?
ਖਾਂਦੇ ਨੇ ਜੀ।
ਓਕੇ।
ਸਟੰਟ, ਮਤਲਬ ਦਿਲ ਦੇ ਮਰੀਜ਼ ਨੇ, ਸਟੰਟ ਪਿਆ ਹੋਇਆ।
ਓਕੇ।
ਇਹਨਾਂ ਤੇ ਉਹ ਪਰਚਾ ਹੋਇਆ ਜੀ, 9 ਤਰੀਕ ਨੂੰ ਜ਼ਮਾਨਤ ਤੇ ਘਰੇ ਆਏ ਨੇ। ਕੱਲ ਤੜਕੀ ਸਵੇਰੇ 5:30 ਵਜੇ ਮੇਰੇ ਘਰੇ ਪੁਲਿਸ ਗਈ ਹੈ, ਕੰਧ ਟੱਪ ਕੇ ਗੇਟ ਖੋਲਿਆ, ਗੇਟ ਖੋਲ ਕੇ ਸੁੱਤੇ ਪਏ ਨੂੰ ਚੱਕਿਆ। ਮੈਂ ਪੁੱਛਿਆ ਵੀ ਤੁਸੀਂ ਕਿੱਧਰ ਲੈ ਕੇ ਜਾ ਰਹੇ ਹੋ? ਮੈਨੂੰ ਕਹਿੰਦੇ ਜਿਹੜਾ ਪਿੱਛੇ ਪਰਚੇ ਤੇ ਜ਼ਮਾਨਤ ਤੇ ਆਇਆ ਹੈ, ਵੀ ਅਸੀਂ ਉਹਦੀ ਇਨਕੁਆਇਰੀ ਕਰਨੀ ਹੈ। ਮੈਂ ਚੁੱਪ ਕਰ ਗਈ ਜੀ, ਮੈਂ ਕਿਸੇ ਨੂੰ ਕੁਝ ਨਹੀਂ ਬੋਲਿਆ ਵੀ ਚਲੋ ਇਨਕੁਆਇਰੀ ਹੈ। ਉਦੋਂ ਬਾਅਦ ਜੀ ਮੈਂ ਪਿੰਡ ਦੇ ਕਿਸੇ ਮੋਤਬਾਰ ਬੰਦੇ ਨੂੰ ਫੋਨ ਕੀਤਾ, ਮੈਂ ਗਈ ਉਹਨਾਂ ਕੋਲੇ, ਉਹ ਮੈਨੂੰ ਕਹਿੰਦੇ ਵੀ ਕੋਈ ਗੱਲ ਨਹੀਂ, ਮੈਂ ਥਾਣੇ 'ਚ ਫੋਨ ਕਰ ਦੂੰ। ਉਹਨਾਂ ਨੇ ਫੋਨ ਕੀਤਾ, ਪੁਲਿਸ ਵਾਲਿਆਂ ਨੇ ਇਹੀ ਕਿਹਾ ਵੀ ਅਸੀਂ ਇਨਕੁਆਇਰੀ ਕਰਦੇ ਹਾਂ। ਫਿਰ ਮੈਨੂੰ 3:30 ਵਜੇ ਪਤਾ ਲੱਗਿਆ ਵੀ ਕੋਈ 10 ਮਹੀਨੇ ਪੁਰਾਣੀ ਦਰਖਾਸਤ ਕਿਸੇ ਬਾਹਰਲੇ ਪਿੰਡ ਦੀ ਦਰਖਾਸਤ ਚੱਕ ਕੇ ਇਹਦੇ ਉੱਤੇ ਉਹਦਾ ਥਰੂ ਪਰਚਾ ਪਾਤਾ।
ਤੁਹਾਨੂੰ ਲੱਗਦਾ ਵੀ ਉਹ ਕੇਸ 'ਚ ਇਨਵੋਲਵ ਹੈਗਾ ਸੀ?
ਨਹੀਂ ਜੀ, ਬਿਲਕੁਲ ਵੀ ਇਨਵੋਲਵ ਨਹੀਂ। ਜੇ 1% ਵੀ ਇਨਵੋਲਵ ਹੈ, ਮੈਂ ਖੁਦ ਹੱਥ ਕੜੀ ਲਵਾਉਣ ਨੂੰ ਤਿਆਰ ਹਾਂ ਉਹਦੇ ਬੰਦੇ ਦੀ।
ਠੀਕ ਹੈ ਜੀ।
ਜੇ 1% ਨਹੀਂ, ਨਾ ਕਾਰੋਬਾਰ ਕਰਦਾ ਹੈ, ਨਾ ਖਾਂਦਾ ਹੈ, ਨਾ ਇਹ ਚਿੱਟੇ ਵਾਲੇ ਦੇ ਲਵੇ ਵੀ ਨਹੀਂ ਪੈਂਦਾ ਜੀ।
ਚਿੱਟੇ ਦਾ ਕੋਈ ਕਾਰੋਬਾਰ ਨਹੀਂ ਕਰਦਾ ਹੈ?
ਵੀ ਪੁਲਿਸ ਨੇ ਹੁਣ
ਚਾਹੇ ਇਹਦਾ ਉਹ ਡਾਕਟਰੀ ਵੀ ਕਰਵਾਈ ਜਾਵੇ।
ਹੁਣ ਪੁਲਿਸ ਨੇ ਹੁਣ ਇਹਨਾਂ ਨੂੰ ਸਿਰਫ ਪੜਤਾਲ ਵਾਸਤੇ, ਪੁੱਛਗਿੱਛ ਵਾਸਤੇ?
ਮੈਂ ਉਹਦੀ ਵੀ ਹਾਂਜੀ, ਕੱਲ ਕੋਰਟ 'ਚ ਲੈ ਕੇ ਗਏ ਨੇ।
ਪਾਇਆ?
ਪਰਚਾ ਪਾਇਆ ਜੀ ਅਨਨਾਊਨ ਤੇ, ਕੋਈ ਨਾਂ ਨਹੀਂ ਹੈਗਾ FRI ਤੇ। ਮੈਂ ਵਕੀਲ ਤੋਂ FRI ਕਢਾਈ ਹੈ ਰਾਤ 9:30 ਵਜੇ।
ਅਨਨੋਨ ਤੇ FIR ਨਿਕਲੀ ਹੈ, ਕੋਈ ਉਹ ਤੇ ਨਾਂ ਨਹੀਂ ਹੈਗਾ। ਕੱਲ ਕੋਰਟ 'ਚ ਲਿਜਾ ਕੇ ਇਹ ਕਿਹਾ ਵੀ ਅਸੀਂ ਪੁੱਛ ਪੜਤਾਲ ਤੇ ਲੈ ਕੇ ਜਾਂਦੇ ਆ। ਰਾਤ ਨੂੰ ਇਹਨਾਂ ਨੇ ਉਰੇ, ਮਤਲਬ ਅਸੀਂ ਬੈਠੇ ਵੀ ਸੀ, ਸਾਨੂੰ ਠਾਤਾ। ਚਲੋ ਮੋਤਬਾਰ ਬੰਦੇ ਆਏ, ਠਾ ਕੇ ਲੈ ਗਏ, ਕੋਈ ਗੱਲ ਨਹੀਂ। ਸਵੇਰੇ ਅਸੀਂ ਆਏ ਆ, ਜਦੋਂ ਇਹ ਕੋਰਟ 'ਚ ਲਿਜਾਣ ਲੱਗੇ ਤਾਂ ਅਸੀਂ ਨਹੀਂ ਲਿਜਾਣ ਦਿੱਤੇ, ਪਰ ਹੁਣ ਪੁਲਿਸ ਸਾਡੀ ਕੋਈ ਗੱਲਬਾਤ ਨਹੀਂ ਸੁਣ ਰਹੀ ਜੀ।
ਹੁਣ ਪੁਲਿਸ ਕੀ ਕਹਿੰਦੀ ਹੈ?
ਸਾਡੀ ਕੋਈ ਗੱਲਬਾਤ ਨਹੀਂ ਸੁਣ ਰਹੀ ਜੀ। ਸਾਨੂੰ ਪੁਲਿਸ ਵਾਲੀ ਇਹ ਕਹਿ ਰਹੀ ਹੈ ਵੀ ਅਸੀਂ ਇੱਕ ਵਾਰੀ ਕੋਰਟ 'ਚ ਲਿਜਾ ਕੇ ਜੇਲ੍ਹ ਭੇਜਾਂਗੇ, ਇਨਕੁਆਇਰੀ ਲਾਓ। ਮੈਂ ਇਨਕੁਆਇਰੀ ਨਹੀਂ ਲਾਉਣੀ ਚਾਹੁੰਦੀ, ਮੇਰੇ ਬੰਦੇ ਦਾ ਇੱਥੇ ਹੀ, ਮੈਂ ਇੱਥੋਂ ਹੀ ਸਾਬਤ ਕਰਕੇ ਸਾਰਾ ਕੁਝ ਘਰੇ ਲਿਜਾਣਾ ਚਾਹੁੰਦੀ ਹਾਂ।
ਤੁਹਾਡੇ ਨਾਲ
ਅਗਲਾ ਸਟੈਪ ਕੀ ਹੋਊਗਾ?
ਮੇਰੇ ਨਾਲ ਮੇਰੇ ਸਾਰੇ ਪਿੰਡ ਦੀ ਪੰਚਾਇਤ ਸ਼ਾਮਲ ਹੈ, ਜਿਨ੍ਹਾਂ ਦੇ ਨਾਂ ਤੇ ਪਰਚਾ ਪਾ ਰਹੇ ਨੇ, ਉਹ ਬੰਦੇ ਵੀ ਮੇਰੇ ਨਾਲ ਖੜੇ ਨੇ ਜੀ। ਸਰਕਾਰ ਮੇਰੇ ਘਰ ਨਾਲ ਬਹੁਤ ਧੱਕਾ ਕਰ ਰਹੀ ਹੈ, ਮੇਰੇ ਛੋਟੇ ਛੋਟੇ ਬੱਚੇ ਨੇ, ਖੇਤਾਂ 'ਚ ਮੈਂ ਬੈਠੀ ਹਾਂ ਜੀ।
ਠੀਕ ਹੈ ਜੀ, ਧੰਨਵਾਦ।
ਦੱਸੇ ਮੈਨੂੰ ਮਾਫ ਕਰੇ, ਮਾਫ ਕਰੇ। ਔਰ ਰਿਹਾ ਮੀਡੀਆ।
ਦੇਖੋ ਜੀ, ਇਹ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਬੜੇ ਲੰਬੇ ਸਮੇਂ ਤੋਂ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਵਿੱਚ ਪੁਲਿਸ ਬਹੁਤ ਐਕਟਿਵਲੀ ਜਿਹੜੀ ਹੈ ਵੀ ਲੱਗੀ ਹੋਈ ਹੈ। ਤੁਸੀਂ ਇਹਦਾ ਅੰਦਾਜ਼ਾ ਲਾ ਸਕਦੇ ਹੋ ਵੀ ਪਿਛਲੇ ਕੁਝ ਸਮੇਂ ਦੇ ਵਿੱਚ ਕਿੰਨੇ ਜ਼ਿਆਦਾ ਜਿਹੜੀਆਂ NDPS ਦੀਆਂ FIRs ਜਾਂ ਅਕਿਊਜ਼ਡ ਜਿਹੜੇ ਨੇ ਉਹ ਅਰੈਸਟ ਹੋਏ ਨੇ।
ਇੱਕ ਨਵੀਂ ਆਪਣੀ ਚੱਲੀ ਜੀ ਗੈਂਗਸਟਰਾਂ ਤੇ ਵਾਰ, ਉਹ ਵੀ ਅਮਲ ਚ ਲਿਆਂਦਾ ਜਾ ਰਿਹਾ ਆਪਣੇ ਵੱਲੋਂ।
ਹਾਂਜੀ ਹਾਂ, ਬਿਲਕੁਲ। ਜਿਹੜੇ ਵੀ ਬੰਦੇ ਕੋਈ ਸਾਨੂੰ ਲੱਗਦਾ ਹੈ ਵੀ ਗੈਂਗਸਟਰਸ ਨਾਲ ਅੱਗੇ ਦੀ ਅੱਗੇ ਲਿੰਕ 'ਚ ਇਨਵੋਲਵਡ ਹੈਗੇ ਨੇ ਤੇ ਉਹਨਾਂ ਤੇ ਜੋ ਵੀ ਉਹਨਾਂ ਦੇ ਪੁਰਾਣੇ ਮੁਕੱਦਮੇ ਨੇ ਜਾਂ ਰਿਕਾਰਡ, ਉਹ ਚੀਜ਼ਾਂ ਵੈਰੀਫਾਈ ਕਰਕੇ ਉਹਨਾਂ ਤੇ ਜਿਹੜੇ ਪਰਚੇ ਨੇ ਉਹ ਦਰਜ ਕੀਤੇ ਜਾ ਰਹੇ ਨੇ ਜਾਂ ਪਹਿਲਾਂ ਜੇ ਵਾਂਟਡ ਨੇ ਤਾਂ ਉਹਨਾਂ ਨੂੰ ਅਰੈਸਟ ਕੀਤਾ ਜਾ ਰਿਹਾ ਹੈ।
ਠੀਕ ਹੈ, ਧੰਨਵਾਦ ਮੈਡਮ ਜੀ। ਅੱਜ ਜਿਹੜੀ ਆਪਣੀ ਕਾਰਵਾਈ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਅੱਜ ਮਾਮਲਾ ਦਰਜ ਕੀਤਾ ਗਿਆ ਤੇ ਦੋਸ਼ੀ ਨੂੰ ਭੇਜਿਆ ਗਿਆ ਹੈ ਅਦਾਲਤ ਦੇ ਵਿੱਚ, ਕੀ ਕਹੋਗੇ ਇਹਦੇ ਬਾਰੇ?
ਹਾਂਜੀ, ਇਹ ਇੱਕ FIR ਜਿਹੜੀ ਹੈ ਛਾਜਲੀ ਥਾਣੇ ਇਹ 6ਵੇਂ ਮਹੀਨੇ 'ਚ ਦਰਜ ਹੋਈ ਸੀ। ਮੁਕੱਦਮਾ ਨੰਬਰ ਹੈਗਾ 57/25। ਇਹਦੇ 'ਚ ਇੱਕ ਮਤਲਬ ਡਰੱਗ ਓਵਰਡੋਜ਼ ਡੈਥ ਜਿਹੜੀ ਹੈ, ਜਿਹੜੀ ਸਸਪੈਕਟਡ ਸੀ, ਉਹ ਹੋਈ ਸੀ, ਜਿਹਦੇ ਤਹਿਤ ਜਿਹੜਾ 304 IPC ਜਾਂ ਕਹਿ ਲਓ 105 BNS ਦਾ ਜਿਹੜਾ ਮੁਕੱਦਮਾ ਦਰਜ ਹੋਇਆ ਸੀ ਤੇ ਉਹਦੀ ਤਫਤੀਸ਼ ਅਜੇ ਜਾਰੀ ਸੀ। ਤਫਤੀਸ਼ 'ਚ ਇਹ ਗੱਲ ਸਾਹਮਣੇ ਆਈ ਹੈ ਵੀ ਜਿਹੜਾ ਅਕਿਊਜ਼ਡ ਹੈ ਰਵਿੰਦਰ ਸਿੰਘ ਐਲੀਅਸ ਕਾਲਾ, ਸਨ of Bikkar Singh, Chhahar ਦਾ ਜਿਹੜਾ ਰਹਿਣ ਵਾਲਾ ਹੈ, ਵੀ ਇਹਦੇ ਵੱਲੋਂ ਜਿਹੜੀ ਹੈ ਇਹ ਡਰੱਗ ਜਿਹੜੀ ਹੈ ਇਹਨੂੰ ਸਪਲਾਈ ਕੀਤੀ ਗਈ ਸੀ ਤੇ ਇਹਦੇ ਵਿੱਚ ਇਹਨੂੰ ਨੋਮੀਨੇਟ ਕਰਕੇ ਇਹਦੀ ਅਰੈਸਟ ਜਿਹੜੀ ਹੈ ਉਹ ਪਾਈ ਗਈ ਹੈ ਤੇ ਜਿਹਦੇ ਤਹਿਤ ਅਸੀਂ ਇਹਦਾ ਇੱਕ ਦਿਨ ਦਾ ਪੁਲਿਸ ਰਿਮਾਂਡ ਲਿਆ ਸੀ ਇਹਦੀ ਪੁੱਛਗਿੱਛ ਕਰਨ ਨੂੰ ਤੇ ਹੁਣ ਇਹਨੂੰ ਦੋਸ਼ੀ ਨੂੰ ਜਿਹੜਾ ਹੈ ਪੇਸ਼ ਅਦਾਲਤ ਕਰਨ ਲਈ ਭੇਜਿਆ ਗਿਆ।
ਰਿਮਾਂਡ ਦੇ ਦੌਰਾਨ ਕੁਝ ਨਵਾਂ ਸਾਹਮਣੇ ਆਇਆ ਜੀ ਕੁਝ?
ਨਹੀਂ ਜੀ, ਅਜੇ ਤੱਕ ਮਤਲਬ ਨਵਾਂ ਫੈਕਟ ਕੋਈ ਨਹੀਂ ਸਾਹਮਣੇ ਆਇਆ, ਪਰ ਕਿਉਂਕਿ ਅਜੇ ਤਫਤੀਸ਼ ਇਹਦੀ ਜਾਰੀ ਹੈ ਤਾਂ ਹੋ ਸਕਦਾ ਕੁਝ ਨਵੇਂ ਤੱਥ ਜਿਹੜੇ ਨੇ ਉਹ ਉੱਭਰ ਕੇ ਹੋਰ ਆ ਸਕਦੇ ਨੇ।
ਇਹ ਪਹਿਲਾਂ ਵੀ ਕੋਈ ਕਿਸੇ ਦਾ ਰਿਕਾਰਡ ਕਿਸ ਤਰ੍ਹਾਂ ਦਾ ਹੈਗਾ, ਕੋਈ ਪਰਚਾ ਪਹਿਲਾਂ NDPS ਦਾ ਹੈਗਾ, ਕਿਸ ਤਰ੍ਹਾਂ ਦੇ ਹੋਰ ਇਹਨਾਂ ਤੇ ਹੈਗੇ ਆ?
ਹਾਂਜੀ, ਇਹ ਇਹਨਾਂ ਦੇ ਪਹਿਲਾਂ ਵੀ ਮਤਲਬ ਰਿਕਾਰਡ ਇਹਦਾ ਹੈ, ਇਹ ਕ੍ਰਿਮੀਨਲ ਹੀ ਰਿਹਾ। ਇਹਦੇ 'ਚ ਤਿੰਨ ਐਨਡੀਪੀਐਸ ਦੇ ਮੁਕੱਦਮੇ ਇਹਦੇ 'ਚ ਹੈਗੇ ਨੇ। ਇਹਦਾ ਜਿਹੜਾ ਇੱਕ ਰਾਜਸਥਾਨ ਹੋਇਆ, ਇੱਕ ਸਦਰ ਮਾਨਸਾ ਥਾਣੇ, ਇੱਕ ਛਾਜਲੀ ਦਾ ਜਿਹੜਾ ਮੁਕੱਦਮਾ ਇੱਥੇ ਦਰਜ ਹੈ। ਇਸ ਤੋਂ ਇਲਾਵਾ ਐਕਸਾਈਜ਼ ਦਾ 200 ਮੀਟਰ ਲਾਹਣ ਦਾ ਛਾਜਲੀ ਥਾਣੇ ਦਾ ਹੀ ਇਸ ਤੇ ਮੁਕੱਦਮਾ, ਤੇ ਇਸ ਤੋਂ ਇਲਾਵਾ ਇੱਕ ਹੋਰ ਜਿਹੜਾ ਮੁਕੱਦਮਾ ਹੈ ਜਿਹੜਾ ਲੜਾਈ ਝਗੜੇ ਦਾ, ਉਸ ਨਾਮ ਜਿਹੜਾ ਹੈ ਤੇ ਦਰਜ ਹੋਇਆ ਪਿਆ।
ਇੱਕ ਬਾਹਰ ਜੀ ਭੀੜ ਸੀ, ਉਹਨਾਂ ਦਾ ਕੀ ਕਹਿਣਾ ਸੀ ਜੀ, ਵੀ ਕਿਉਂ ਹੰਗਾਮਾ ਕੀਤਾ ਉਹਨਾਂ ਨੇ?
ਉਹਦੇ ਜਿਸ ਤਰ੍ਹਾਂ ਵੀ ਅਕਿਊਜ਼ਡ ਦੀ ਜਿਹੜੀ ਫੈਮਿਲੀ ਹੈ, ਉਹ ਕਹਿੰਦੇ ਨੇ ਵੀ ਹਾਂ ਵੀ ਇਹ ਬੰਦਾ ਬੇਕਸੂਰ ਹੈ, ਤੇ ਉਹਨਾਂ ਨੂੰ ਇਹੀ ਗਾਈਡ ਕੀਤਾ ਹੈਗਾ ਵੀ ਇਹਦਾ ਇੱਕ ਲੀਗਲ ਪ੍ਰੋਸੀਜਰ ਹੈ, ਜੇ ਉਹਨਾਂ ਨੂੰ ਲੱਗਦਾ ਹੈ ਵੀ ਇਹ ਬੰਦਾ ਬੇਗੁਨਾਹ ਹੈ, ਬੇਕਸੂਰ ਹੈ, ਉਹ ਆਪਦੀ ਇਨਕੁਆਇਰੀ ਜਾਂ ਕਿਸੇ ਵੀ ਤਰ੍ਹਾਂ ਦੀ ਕੰਪਲੇਂਟ ਜਿਹੜੀ ਹੈ ਉਹ ਥਰੂ ਲੀਗਲ ਪ੍ਰੋਸੀਜਰ ਉਹਨੂੰ ਸਹੀ ਤਰੀਕੇ ਨਾਲ ਫੋਲੋ ਕਰਦੇ ਹੋਏ ਅਪਲਾਈ ਕਰ ਸਕਦੇ ਨੇ।
ਮੈਂ ਵੀ ਬੇਲ ਤੇ ਆਇਆ ਸੀ ਇਹਨੂੰ?
ਨਹੀਂ, ਬੇਲ ਤੇ ਨਹੀਂ ਸੀ, ਰਿਮਾਂਡ ਤੇ ਸੀਗਾ।
ਨਹੀਂ, ਪਹਿਲਾਂ ਪਹਿਲਾਂ ਮੁਕੱਦਮੇ ਹੈਗੇ ਜੀ ਉਹਨਾਂ 'ਚ?
ਹਾਂਜੀ, ਜਿਹੜੇ ਪਹਿਲਾਂ ਮੁਕੱਦਮੇ ਹੈਗੇ ਨੇ।
ਦਿਲੋਂ ਕਹਿ ਰਿਹਾ ਮੈਂ, ਕੋਈ ਕੁਛ ਨਹੀਂ ਲੈਣਾ ਤੋਂ ਫੀਲ ਜਦੋਂ ਫੜੇ ਗਏ ਅਸੀਂ ਮਗਰ ਨਹੀਂ ਆਏ, ਕੋਈ ਪਿੰਡ ਨੂੰ ਕਿਹਾ
ਕੋਈ ਨਹੀਂ।
ਉਤਰਿਆ ਜੇ ਚਿੱਟੇ ਦਾ ਮੈਂ ਵੀ ਸੁਣਿਆ ਹੋਵੇ, ਮੈਂ ਬਾਣਾ ਪਾਇਆ ਹੈ, ਮੈਂ ਇਸ ਗੱਲ ਦਾ ਮੈਂ ਵਿਸ਼ਵਾਸ ਹੋਇਆ ਨਹੀਂ ਗੱਲ ਆ ਨਗਰ ਅਸੀਂ ਹੁਣ ਕਰਦਾ ਸੀ ਉਹਦਾ ਉੱਪਰ ਜਾ ਕੇ ਜੇ ਚਿੱਟਾ ਆਪ ਲਾਉਂਦਾ ਹੋਵੇ ਜਾਂ
ਜਾਂ ਵੇਚਦਾ, ਇਸ ਕੰਮ ਦਾ
ਬਸ ਇਸ ਤਰ੍ਹਾਂ ਜੀ ਕੋਈ ਕਾਰਵਾਈ ਨਹੀਂ ਕਰਵਾਉਂਦਾ।
ਠੀਕ ਹੈ, ਉਹਦਾ ਵੀ
ਉਹਦੀ ਦੇ ਸਕਦੇ ਨੇ ਉਹਨਾਂ ਦੀ ਚਿੱਟੇ ਵਾਲੀ।
ਇਹ ਤਾਂ ਤੁਹਾਡੇ ਨਾਲ ਆ। ਇਹ ਸਾਨੂੰ ਪਤਾ ਤੁਹਾਡਾ ਧੱਕਾ ਹੋ ਗਿਆ।
ਇਹ ਵੀ ਬਹੁਤ ਵਧੀਆ ਗੱਲ ਹੈ ਜੀ।
ਸਾਨੂੰ ਪਤਾ ਹੀ ਧੱਕਾ ਹੋ ਗਿਆ, ਉਹਦੇ ਆਉਣ ਨਾਲ ਬਹੁਤ ਫਾਇਦਾ, ਬਿਲਕੁਲ, ਇਹ ਤਾਂ ਤੁਹਾਡੇ ਨਾਲ ਹੈ।
ਬਹੁਤ ਫਰਕ ਹੋਊਗਾ ਜੀ। ਨੀਚੇ ਕਰ ਲਓ।
ਨੀਚੇ ਕਰ।
ਕੀ ਸੀ ਮੈਂ ਮੈਟਰ ਕੀ ਸੀਗਾ ਜੀ ਸਾਰਾ ਦੱਸੋ।
ਇਹ ਜਿਹੜਾ ਮੇਰੇ ਪਿੰਡ ਦਾ ਮੁੰਡਾ ਸੀਗਾ ਬੇਅੰਤ ਸਿੰਘ।
ਕਿਹੜਾ ਪਿੰਡ ਹੈ ਜੀ ਤੁਹਾਡਾ? ਪਹਿਲਾਂ ਦੱਸੋ ਤੁਹਾਡਾ ਨਾਮ ਕੀ ਹੈ ਤੇ ਪਿੰਡ ਕਿਹੜਾ?
ਮੈਂ ਬਿੰਦਰ ਸਿੰਘ, ਸਰਪੰਚ ਪਿੰਡ ਬੱਟੜਿਆਣੇ ਤੋਂ ਆ। ਦੇਖੋ, ਸਾਰੀ ਜਿਹੜੀ ਕਾਰਵਾਈ ਹੋਈ ਆ, ਉਸ ਟਾਈਮ ਮੈਂ ਵਿੱਚ ਸੀਗਾ। ਮੈਨੂੰ ਇਹ ਫੋਨ ਗਿਆ ਪੁਲਿਸ ਵਾਲਿਆਂ ਦਾ, ਤੇ ਜਦੋਂ ਅਸੀਂ ਗਏ ਉਹ ਮੁੰਡੇ ਦੇ ਟੀਕਾ ਲੱਗਿਆ ਹੋਇਆ ਸੀਗਾ, ਉਹ ਟੀਕੇ ਓਵਰਡੋਜ਼ ਨਾਲ ਮਰਿਆ।
ਕਿੰਨੇ ਚਿਰ ਪਹਿਲਾਂ ਦੀ ਗੱਲ ਹੈ ਜੀ ਇਹ?
ਇਹ ਤਾਂ ਉਹ ਮਤਲਬ 8-10 ਮਹੀਨੇ ਹੋ ਗਏ ਤਕਰੀਬਨ।
8 ਮਹੀਨੇ ਹੋ ਗਏ। ਨੌਵਾਂ ਚੱਲ ਪਿਆ।
ਨੌਵਾਂ ਮਹੀਨਾ ਚੱਲ ਪਿਆ।
ਤੁਹਾਡੇ ਬੱਟੜਿਆਣੇ ਦਾ ਮੁੰਡਾ ਸੀਗਾ?
ਹਾਂਜੀ।
ਉਹ ਓਵਰ ਡੋਜ਼ ਨਾਲ ਮਰ ਗਿਆ
ਨਸ਼ੇ ਦੀ ਓਵਰਡੋਜ਼ ਨਾਲ।
ਹਾਂ, ਨਸ਼ੇ ਦੀ।
7-8 ਮਹੀਨੇ ਪਹਿਲਾਂ ਜੀ।
ਹਾਂਜੀ।
ਕਿੱਥੇ ਉਹਦਾ ਪੋਸਟਮਾਰਟਮ ਵਗੈਰਾ?
ਮਰਦ ਖੜੇ ਦੀ ਮੌਤ ਹੋਈ ਹੈ ਜੀ।
ਮਰਦ ਖੜੇ ਮੌਤ ਹੋਈ ਹੈ, ਪੋਸਟਮਾਰਟਮ ਸੁਨਾਮ ਹੋਇਆ, ਅਸੀਂ ਨਾਲ ਤੀਗੇ ਐਵੇਂ ਉਦੋਂ ਵੀ ਇਹੀ ਗੱਲ ਹੋਈ ਤੀ ਵੀ ਇਹ ਐਕਸੀਡੈਂਟ ਨਾਲ ਮਰਿਆ, ਸਾਰਾ ਇਹ ਚੀਜ਼ ਨੂੰ ਹਲਾ ਬਾਹਰ ਕਰਨਾ ਚਾਹੁੰਦੇ ਨੇ ਵੀ ਇਹ ਚੀਜ਼ ਓਵਰਡੋਜ਼ ਨਾਲ ਨਹੀਂ ਮਰਿਆ, ਪਰ ਮਰਿਆ ਓਵਰਡੋਜ਼ ਨਾਲ।
ਜੀ।
ਉਹ ਲੰਬੇ ਟਾਈਮ ਤੋਂ ਨਸ਼ਾ ਕਰਦਾ ਸੀ, ਸਾਡੇ ਸਾਰੇ ਪਿੰਡ ਨੂੰ ਪਤਾ।